ਕੋਈ ਸੁਰਤ ਨਹੀਂ ਗੀ, ਆਰਾਮ ਨਾਲ ਉੱਠ ਖੜਿਆ। ਮਾਮਾ ਮੰਨਿਆ ਥੱਕਿਆ ਆ, ਬੂਟ ਬਾਟ ਲਾ ਲਾ, ਉੱਤੇ ਹੋ ਜਾ ਚੱਜ ਨਾਲ। ਓਏ ਲੈ ਆ ਹੁਣ ਥੱਕਿਆ ਪਿਆ, ਬਸ ਹੋਈ ਪਈ ਆ। ਉਹ ਵੀ ਇਦਾਂ ਹੀ ਪੈ ਪੂ ਗਿਆ। ਲੋ ਉਹ ਵੀ ਪਿਆ ਆਰਾਮ ਨਾਲ। ਓਏ ਸਿੱਧਾ ਹੋ ਕੇ ਪੈ ਜਾ ਚੱਜ ਨਾਲ। ਗੱਦਾ ਲਿਆ ਕੇ ਦਵਾਂ ਦੂਜਾ? ਨਹੀਂ ਤਾਂ ਤੈਨੂੰ ਮੈਂ ਗੱਦਾ ਲਿਆ ਕੇ ਦਿੰਦਾ ਦੂਜਾ। ਟਾਈਮ ਕਿੰਨਾ ਹੋਇਆ? ਚਾਰ ਪੰਜ ਵੱਜ ਗਏ। ਫੋਨ ਕਿੱਥੇ ਤੇਰਾ? ਹਾਂ ਮਾੜਾ ਟਾਈਮ ਚਾਰ ਵਜੇ। ਬਾਬਾ ਬਾਬਾ ਬੋਲ ਪਿਆ ਉਹਦੇ। ਉਹ ਆ ਮੀਂਹ ਨਾ ਜਾ, ਇਹਦਾ ਕੀ ਬਣਿਆ ਪਿਆ ਮੇਰੇ ਵਾਲੇ ਕਮਰੇ ਦਾ ਮੀਂਹ। ਉਹ ਗੱਦਾ, ਉਹ ਬੂਟ ਲਾ ਲਾ ਓਏ, ਬੂਟ ਲਾ ਲਾ, ਬੂਟ ਲਾ ਲਾ, ਮੈਂ ਤੈਨੂੰ ਗੱਦਾ ਲਿਆ ਕੇ ਦਿੰਦਾ। ਆ ਕੀ ਚੱਕੀ ਫਿਰਦੇ ਓ? ਇਹ ਵੱਡੇ ਜਗਾੜ ਪ੍ਰੋਜੈਕਟ ਲਈ ਫਿਰਦੇ ਇਹ ਤਾਂ। ਆ ਕਿਹੜਾ ਪਿਆ ਵਾ? ਇਹ ਵਿੱਚ ਹੀ ਰੱਖ ਦੇ ਉਹਦੇ ਫਿਰ। ਓਏ ਬਸ ਕਰ, ਮੈਕਣ ਲਾਤੇ ਟਾਇਰ ਟੂਰ। ਬਹੁਤ ਟਰੈਕਟਰ ਟਰੈਕਟਰ ਬਹੁਤ ਸੈੱਟ ਆ ਇਹ,
ਚੱਲਦਾ ਬਹੁਤ
ਬਹੁਤ ਬੈਚ ਕੇ ਬਹੁਤ ਚੱਲਦਾ ਯਾਰ ਟਰੈਕਟਰ ਇਹ। ਆ ਲੈ ਉਹ ਕਿੱਦਾਂ ਦੀ ਬਣੀ ਰੀਲ? ਉਹ ਦੂਜੀ ਤੂੰ ਤਾਂ ਇਹ ਚ ਦੂਜੀ ਬਣਾਈ ਨਾ ਫਿਰ।
ਸਿੰਪਲ ਹੀ ਬਣਾਈ ਹੈ।
ਖੁੱਲੀ
ਰੀਲ ਉਹ ਚ ਰੂਪੇ ਵਾਲੇ ਚ ਬਣਾਈ ਆ ਉਦਾਂ ਦੌੜਦੀ।
ਆ ਹੀ ਬਣਾਈ ਆ ਮੈਂ ਤਾਂ।
ਉਹ ਉਹਨੇ ਛੱਡਿਆ ਉਧਰੋਂ ਟਰੈਕਟਰ ਨੂੰ। ਉਹ ਗਿਆ ਈ।
ਆ ਆਉਂਦਾ ਸਵਾਦ ਯਾਰ। ਚੱਲ ਆਪਣੇ ਵਾਲੇ ਉਹ ਵੀ ਟਰੈਕਟਰ ਆ, ਪਰ ਆਹ ਟਰੈਕਟਰ ਦੇ ਸਵਾਦ ਅਲੱਗ ਆਉਂਦਾ ਯਾਰ।
ਉਹ ਤਾਂ ਹੈ।
ਇਹ ਟਰੈਕਟਰ ਦਾ ਪਤਾ ਨਹੀਂ ਰੱਬ ਵੱਲੋਂ ਹੀ ਆ, ਬਹੁਤ ਸੈੱਟ, ਬਹੁਤ ਟਰੈਕਟਰ ਇਹ ਬਾਹਲਾ ਜ਼ਿਆਦਾ ਸੈੱਟ ਆ,
ਜ਼ਿਆਦਾ ਸੈੱਟ ਆ ਨਾ।
ਬਹੁਤ ਸੈੱਟ ਆ, ਚੱਲਦਾ ਹੀ ਬਹੁਤ ਖਰਾ।
ਬਹੁਤ ਸੈੱਟ, ਬਹੁਤ। ਸੱਚੀ ਮਜ਼ਾਕ ਦੀ ਗੱਲ ਨਹੀਂ, ਕਿਹੜਾ ਬਗਾਨਾ ਆਪਣਾ ਹੀ ਆ।
ਵੈਸ ਕੇ ਚੱਲਦਾ ਉਦਾਂ ਵੀ, ਵੈਸ ਕੇ ਚੱਲਦਾ ਜ਼ਿਆਦਾ, ਵੈਸ ਕੇ ਚੱਲਦਾ ਜ਼ਿਆਦਾ।
ਤਾਂਹੀਓ ਭੈਣ ਚੋ ਟਰੈਕਟਰ ਤੇ ਮਾਣ ਆ। ਬੈਸ਼ ਕੇ ਚੱਲਦਾ, ਇੱਕ ਸੈੱਟ ਬਹੁਤ, ਰੇਸ ਬਹੁਤ ਛੇਤੀ ਕਵਰ ਕਰਦਾ ਯਾਰ ਇਹ।
ਜਹਾਜ਼ ਹੀ ਹੈ ਇੱਕ ਹਿਸਾਬ ਦਾ।
ਪੂਰਾ ਪੂਰਾ ਪੂਰਾ।
ਚਾਲੀ ਦਾ ਇੰਜਨ ਆ, ਇਹ ਇੱਕ ਸੌ ਚਾਲੀ ਤੇ ਲਾਇਆ, ਇੱਕ ਸੌ ਚਾਲੀ ਤੇ ਲਾਇਆ ਸਿਲੰਡਰ।
ਹੈ ਨਾ? ਉਹ ਮੈਂ ਦੀ ਯਾਰ, ਇਹ ਕਿੱਦਾਂ ਯਾਰ, ਇਹ ਫਿੱਟ ਕੀ ਕੀਤਾ,
ਬਹੁਤ ਇਹਨਾਂ
ਕਿੱਦਾਂ
ਕੀ
ਨੂੰ ਪੁੱਛੋ
ਕੀ
ਫਿੱਟ ਕੀ ਕੀਤਾ ਇਦਾਂ ਦਾ ਵਿੱਚ ਭਾਜੀ?
ਜਿੰਨੇ ਤੇ ਜਾਂਦਾ ਆ।
ਕੀ
ਵੱਡੇ ਚਾਰ ਸਿਲੰਡਰ ਕਹਿੰਦੇ ਸਾਡਾ ਜਾਂਦਾ ਆ, ਉਸ ਹਿਸਾਬ ਨਾਲ।
ਇਹ ਤਾਂ ਬਹੁਤ ਹਾਂ ਜਾਂਦਾ ਉਸ ਹਿਸਾਬ ਨਾਲ ਤੈਨੂੰ
ਯਾਰ ਫਿੱਟ ਕੀ ਕੀਤਾ ਇਹ ਚ ਇਦਾਂ ਦਾ?
ਪਤਾ ਨਹੀਂ, ਪੰਪ ਪੰਪ ਬਹੁਤ ਸੈਟਿੰਗ
ਪੰਪ ਪੰਪ ਆ ਇਹਨਾਂ ਨੂੰ ਹੀ ਪਤਾ
ਹੈ ਭਾਜੀ?
ਸੁਟਿੰਗ ਉਹਦਾ।
ਮੈਂ ਕੀ ਕੀਤਾ, ਘਰੇ ਹੀ ਖੋਲ ਲੈਂਦੇ ਆ।
ਉਹ ਦੂਜਾ ਜਿਹੜਾ ਜਿਹੜਾ ਘਰੇ ਆ, ਉਹ ਵੀ ਇਦਾਂ ਹੀ ਜਾਊ ਕਰਦੇ ਪਏ ਜਿਹੜਾ?
ਇਹ ਵੱਧ ਆ ਉਹਦੇ ਨਾਲੋਂ, ਇਹ ਵੱਧ ਆ ਉਹ, ਕਿਉਂਕਿ ਉਹ ਇੱਕ ਲੰਬਾਈ 'ਚ ਬਹੁਤ ਟਰੈਕਟਰ ਹੋ ਗਿਆ, ਉਹ ਡਰ ਆ ਉਹਦਾ ਗੱਭਿਓ ਨਾ ਜੋੜ ਪਾਇਆ ਉਹਦੇ।
ਇਹ ਵੱਧ ਜਾਣਾ, ਇਦਾਂ ਹੀ ਜਾਣਾ? ਅੱਛਾ, ਉਹ ਨਹੀਂ ਵੱਧ ਹਜੇ ਕੀਤਾ ਇਹ।
ਉਹ ਦੇਖ ਉਹਦਾ ਕਹਿ ਰਿਹਾ ਕਹਿ
ਇਹ ਆਈ ਦੋਗਾ, ਚੱਲ ਹੁਣ ਬਣਾ ਹੀ ਦੇਣੀ।
ਕੌਣ ਬੱਸ ਵਾਲਾ? ਉਹ ਗੱਡੀ ਗੁੱਡੀ ਦੇਖਦਾ ਕਿਤੇ।
ਤੇਲ ਘਟਾਇਆ ਕਹਿਣਾ ਹੀ ਆ, ਸਹੀ ਗੱਲ।
ਚਾਰ ਨਾਲੋਂ ਕਿੱਥੇ ਸਾਲਿਆ, ਚਾਰ ਕਿੱਥੇ
ਕੀ ਹੈਗਾ ਵਹਿਮ ਆ ਆਪਣਾ ਚਾਰਜ ਹੈਗਾ ਜਾਂ ਦੇਖ ਹੀ ਲਿਆ ਚਾਰਜ ਕੀ ਕਰਦਾ, ਗੱਲਾਂ ਨਹੀਂ ਕਰਦਾ ਉਹ, ਮਜ਼ਾਕ ਦੀ ਗੱਲ ਨਹੀਂ।
ਬਸ।
ਆਉਣਾ ਆ, ਆ ਕੇ ਵੇਖ ਲਈ। ਉਹਦਾ ਕਲੱਚ ਨਹੀਂ ਟਿਕਣ ਦਿਆ ਹੁਣ, ਪਤਾ ਨਹੀਂ ਕੀ ਚੱਕਰ ਆ, ਕਲੱਚ ਦਾ ਰੌਲਾ
ਇਹਦਾ ਕਿੱਦਾਂ ਚਲਾ ਇਹਦਾ ਇਹ ਕਲੱਚ ਮਾੜਾ ਜਿਹਾ ਇਹਦਾ ਦੇਖੀ ਤੁਰਦੇ ਤੇ ਇੰਜਨ ਵੱਜ ਆਵਾਜ਼ ਕਰਦਾ, ਗੇੜਾ ਘੱਟ ਦਿੰਦਾ ਉਹ ਕਲੱਚ ਕਰਕੇ।
ਮੈਂ ਨਾ ਕਲੱਚ ਦਾ
ਉਹ ਕਲੱਚ ਜਦੋਂ ਪੈ ਗਿਆ ਦੇਖੀ ਫੇਰ ਇੰਜਨ ਦੀ ਆਵਾਜ਼ ਆਉਣੋਂ ਹਟ ਜਾਣੀ।
ਮੈਂ ਕਹਿੰਦਾ ਇਹਦੇ ਵਿੱਚ ਭੈਣ ਚੋਦ ਆਪਣੇ।
ਆ ਇੱਥੇ ਗੇੜਾ ਵੀ ਡਬਲ ਕਰਦਾ ਨਾ ਕਲੱਚ।
ਲੋ ਜੀ, ਮਹਿੰਦਰਾ ਖੋਲਤਾ, ਟਾਇਰ ਖੋਲਤਾ, ਦੋਨੇ ਟਾਇਰ ਖੋਲਤੇ ਤੇ ਉਧਰ ਹੀ ਪਏ ਦੋਨੇ ਟਾਇਰ।
ਟਾਇਰ ਦੋਨੇ ਉੱਧਰ ਹੀ ਪਏ ਆ। ਤੇ ਆਹ ਹਾਂਡੀ ਸਾਫ਼ ਸੂਫ ਕਰਦੇ, ਇਹਨੂੰ ਧੋਨੇ ਆ ਚੱਜ ਨਾਲ, ਧੋ ਕੇ ਗੇਅਰ ਇਹਦਾ ਫਿੱਟ ਕਰ ਦੇਣਾ ਹੁਣ। ਪਿਛਲੇ ਹੀ ਸਟਾਰ ਵਾਲੀ ਹੰਡੀ, ਆਹ ਗਰਾਰੇ ਚੇਂਜ ਕਰਨੇ ਇਹਦੇ ਆਪਾਂ ਆਹ ਵਾਲੇ, ਤੇ ਆਹ ਵੀ ਚੇਂਜ ਕਰਨੇ, ਤੇ ਇਹਦੇ ਬੁੱਲ ਪਿਨੀਅਨ ਵੀ ਚੇਂਜ ਕਰਾਂਗੇ, ਗੇਅਰ ਦੀਆਂ ਗਰਾਰੀਆਂ ਵੀ ਚੇਂਜ ਕਰਨੀਆਂ। ਜਿਹੜੀ ਇੱਕ ਚੀਜ਼ ਆਪਾਂ ਹੋਰ ਪਾਉਣੀ ਆ ਇਹਦੇ ਵਿੱਚ, ਉਹ ਹਜੇ ਤੱਕ ਤਾਂ ਨਾ ਸਾਨੂੰ ਪਤਾ ਵੀ ਨਹੀਂ ਪਾਈ ਹੈਗੀ ਕਿਸੇ ਨੇ, ਬਾਕੀ ਕਈਆਂ ਨੇ ਪਾਈ ਵੀ ਹੋਊਗੀ, ਇਹ ਆਪਾਂ ਕਹਿ ਨਹੀਂ ਸਕਦੇ। ਚਲੋ ਵੀਰ ਭਰਾ ਪਰੇ ਤੋਂ ਪਰੇ ਬੈਠੇ ਸਾਰੇ, ਉਹ ਕੋਈ ਘੱਟ ਹੀ ਪਾਉਂਦਾ ਉਹ। ਤੇ ਇਹਦੇ ਵਿੱਚ ਉਹ ਕਰਾਂਗੇ ਆਪਾਂ, ਉਹ ਗਰਾਰੀ ਪਾਉਣੀ ਇਹਦੇ ਵਿੱਚ, ਆਪ ਬਣਵਾਈ ਆ, ਉਹ ਬਣਵਾਈਆਂ ਹੋਈਆਂ ਉਹ ਪਾਉਣੀ ਆ। ਤੇ ਉਹ ਆਪਣੇ ਵਾਲਾ ਖੜਾ, ਆਪਣੇ ਵਾਲੇ ਦੀ ਵੀ ਗੈਸ ਲਿਆਂਦੀ ਆ, ਉਹ ਪਈ ਗੈਸ, ਤੇ ਗੈਸ ਲਾਵਾਂਗੇ ਇਹਦੇ ਉੱਤੇ ਹੁਣ, ਤੇ ਫੇਰ ਵੇਖਾਂਗੇ ਇਹਨੂੰ ਛੱਡ ਕੇ ਕਿੱਥੇ ਤੱਕ ਪਹੁੰਚਦਾ। ਗੈਸਾਂ ਸ਼ਾਇਦ ਦੋ ਲਾਈਏ ਐਤਕੀ।
ਕਰ ਜੱਟ ਡਾਊਨ ਮਾੜਾ ਮਾੜਾ ਹੁਣ ਮਿੱਤਰ। ਖਰਾ ਬਰਕਤਾਂ ਵਾਲਾ ਝੋਟਾ ਸਾਡਾ। ਲਓ ਇੱਧਰ ਵੱਜਣਾ ਪਾਣੀ ਸ਼ੁਰੂ ਹੋ ਗਿਆ ਹੁਣ। ਪਾਣੀ ਵੱਜਣਾ ਚਾਲੂ ਕਰਤਾ। ਹਲੇ ਇੱਕ ਵਾਰ ਪਾਣੀ ਮਾਰ ਕੇ ਚੰਗੀ ਤਰ੍ਹਾਂ ਹਲੇ ਡੀਜ਼ਲ ਮਾਰਾਂਗੇ ਹੋਰ ਇੱਕ ਵਾਰ।
ਹਾਂ ਠੀਕ ਹੈ,
ਡੀਜ਼ਲ ਮਾਰ ਕੇ ਤੇ ਫੇਰ ਪਾਣੀ ਮਾਰਾਂਗੇ ਇੱਕ ਵਾਰ ਇਹਨੂੰ। ਫੇਰ ਅੱਜ ਗੇਅਰ ਫਿੱਟ ਕਰਕੇ ਤੇ ਕੱਲ ਨੂੰ ਇਹਨੂੰ ਜੋੜਾਂਗੇ ਚੰਗੀ ਤਰ੍ਹਾਂ ਨਾਲ।
ਕੱਲ੍ਹ ਨੂੰ ਸਟਾਰਟ ਕਰਨਾ ਆਪਾਂ
ਕੱਲ ਨੂੰ ਸਟਾਰਟ ਕਰਕੇ ਝੂਟਾ ਲਵਾਂਗੇ। ਚੱਲ ਮਗਰਾੜ ਤਾਂ ਨਹੀਂ ਲੱਗਣਗੇ, ਚੱਕੇ ਚੁੱਕੇ ਲਾ ਕੇ ਝੂਟਾ ਕੱਢਾਂਗੇ, ਇਹਨੂੰ ਨਾਲ ਜੋੜਾਂਗੇ ਜਿੰਨਾ ਹੋ ਸਕਿਆ। ਹੁਣ ਕਰਾਂਗੇ ਅੱਬਲ ਤਾਂ ਗੇਅਰ ਤਾਂ ਫਿੱਟ ਕਰਾਂਗੇ ਹੁਣ।
ਹੁਣ ਹੁਣ ਤਾਂ ਗੇਅਰ ਤੇ ਫਿੱਟ ਕਰ ਲੈਣਾ।
ਹਾਂ ਹੁਣ ਗੇਅਰ ਫਿੱਟ ਕਰਾਂਗੇ। ਗੇਅਰ ਫਿੱਟ ਕਰਕੇ ਫੇਰ ਸੌਵਾਂਗੇ ਕਿਤੇ
ਆਹ ਦੇਖ ਨਿਕਲਦੇ ਆ ਸਲੇਟਾਂ ਓਏ,
ਐਨ ਚੰਗੀ ਤਰ੍ਹਾਂ।
ਹੋ ਗਏ ਸ਼ੇਕ ਸ਼ੂਕ ਐਨ ਸਾਫ ਚੱਜ ਨਾਲ।
ਹੂੰ
ਹਾਂਡੀ ਹੁਣ ਲੱਗ ਪਈ ਹੁਣ ਹੁਣ ਉਹ ਖਾ ਜਰਾ
ਵਿੱਚੋਂ ਐਨ ਕਰਤਾ ਸੀ ਚੰਗੀ ਤਰ੍ਹਾਂ ਸਾਫ਼। ਤੇ ਹੁਣ ਗਰਾਰੀਆਂ ਧੋ ਧਵਾਈਆ ਸ਼ੁਰੂ ਹੋ ਗਿਆ
ਹੈਂ
ਗਰਾਰੀਆਂ ਦਾ।
ਧੋ ਧਵਾਈ ਆ।
ਹੋਰ
ਹੋਰ ਹੋਰ
ਧੋ ਕੇ ਤੇ ਹੁਣ ਕਰਾਂਗੇ ਫਿੱਟ। ਅੱਧੀਆਂ ਕਾ ਧੋਤੀਆਂ ਵਾ, ਅੱਧੀਆਂ ਕਾ ਧੋਈ ਜਾਂਦੇ ਆ। ਹੁਣ ਇਹਨਾਂ ਨੂੰ ਹਲੇ ਇੱਕ ਵਾਰ ਮਾਰਾਂਗੇ ਪਾਣੀ ਧੋ ਕੇ।
ਮੋਰੇ ਪੈ ਜਾਏਗਾ, ਪੈ ਹੀ ਜਾਣਾ ਆ, ਰਹਿੰਦਾ ਨਹੀਂ ਕੱਢਣ ਨੂੰ ਯਾਰ।
ਹੂੰ ਹਾਂ
ਆਹ ਬੈਰਿੰਗ ਕੱਢ ਲੈਂਦੇ ਆ। ਆ ਬੈਰਿੰਗ ਮੋਰੇ ਲੋਕ ਲੋਕ ਬਲਾਕ ਕਿੱਥੇ ਆ?
ਲੋਕ ਲੋਕ ਕੱਢਣਾ ਪੈਣਾ ਪਹਿਲਾਂ। ਲੋਕ ਪਲਾਸ ਬਾਬਾ ਉਹ ਪਿਆ ਚੱਕੀ।
ਅੰਦਰ ਪਿਆ ਹੋਣਾ ਲੋਕ ਬਲਾਕ।
ਹੂੰ
ਲੈ ਸਾਈਡ ਤੇ ਆ ਉਹਦੀਆਂ ਬਾਸ਼ਲਾਂ ਨਿਕਲੀਆਂ ਨਾ।
ਫਿਟਿੰਗ ਕਰ ਫਿਟਿੰਗ ਕਰਤੀ ਚਾਲੂ।
ਆ ਲੋਕ ਉਹਦਾ ਚੇਤਾ ਰੱਖੀ।
ਹੂੰ
ਬਾਹਰੋਂ ਹੀ ਲੈ ਆਉਂਦੇ ਪੈਕ ਕਰ ਪੈਕ ਕਰਕੇ ਲੈ ਜਾਂਦੇ ਇਹਨੂੰ ਬਾਹਰੋਂ।
ਹੂੰ
ਇੱਥੇ ਲਿਆ ਇਹਨੂੰ ਲੱਗ ਗਏ। ਉਹ ਲਿਆ, ਉਹ ਧੋਲਾ ਉਹਨੂੰ ਬਾਬਾ ਮੜੀ, ਉਹ ਵਾਲੀ ਧੋਲਾ ਵੱਡੀ, ਆਹ ਵਾਲੀ ਧੋਲਾ। ਤੂੰ ਧੋਲਾ, ਕੋਈ ਗੱਲ ਨਹੀਂ। ਤੂੰ ਗੁੰਗਾ ਹੀ ਬਣ ਕੇ ਇਹਨੂੰ ਕੈਮਰਾ ਹੀ ਘੁਮਾਈ ਜਾਂਦਾ ਹੈਂ। ਉਹ ਚੱਲੂ ਹੀ ਚੱਲੂ।
ਊ ਹਾਂ ਊ ਆ ਊ ਊ ਊ।
ਹਾਂ, ਉਹ ਆਈ ਊ ਲਿਆ ਦੇਖ, ਇੱਕ ਬਾਸ਼ਲ ਹੋਣੀ ਆ,
ਲੈ ਵੀ ਵਾਸ਼ਲ
ਇੱਕ ਇੱਕ ਬਾਸ਼ਲ ਸੀਗੀ। ਆਹ ਦੇ ਆਹ ਪਈ ਆ। ਇਹ ਆਹ ਨਹੀਂ, ਆਹ ਨਹੀਂ, ਆਹ ਉਹ ਹਾਂ ਹਾਂ ਉਹ ਬਾਸ਼ਲ ਕਿੱਥੇ ਗਈ? ਬਾਸ਼ਲ ਆਈ ਆ ਉੱਥੋਂ ਵੀ ਨਾਲ ਲਿਆਂਦੀ ਆ ਯਾਰ ਮੋਗਿਓ ਵੀ।
ਬੁਰੇ ਦੇਖ, ਬੁਰਾ ਕਿੱਥੇ ਆ ਜਿੱਥੇ ਢੇਰੀ ਕੀਤਾ ਸਮਾਨ ਆਪਾਂ?
ਬੋਰੇ 'ਚ ਦੇਖ, ਬਾਸ਼ਲ ਸੀਗੀ, ਆਹੀ ਬੋਰਾ ਸੀਗਾ ਜੀ। ਇਹਦਾ ਪੱਧਰਾ ਹੈ ਵਿੱਚੋਂ ਇਹਦਾ ਜਿਹੜਾ ਦੂਜਾ ਸੀ ਨਾ, ਉਹਦੇ ਵਿੱਚ ਦੂਜੀ ਸੀਗੀ ਆਪਣੀ
ਕਿੱਦਾਂ?
ਉਹਨੂੰ ਕੀ ਇਹ ਝਰੀ ਜੀ।
ਅੱਛਾ।
ਨਹੀਂ, ਪੱਧਰਾ ਹੀ ਸੀ ਸੱਚ, ਬਾਹਰ ਸੀਗੀ ਝਰੀ।
ਹੂੰ
ਹਾਂ,
ਲਓ ਵੀ, ਗੇਅਰ ਫਿੱਟ ਕਰ ਦਾਂਗੇ ਅੱਜ।
ਉਹ ਲੱਭੀ ਬਾਸ਼ਲ ਇਹ ਜਿਹੜੀ ਇੱਥੇ ਮੁਰੇ ਹੋਣੀ ਯਾਰ, ਸੀਗੀ ਆ ਬਾਸ਼ਲ
ਗੇਅਰ ਫਿੱਟ ਕਰਕੇ ਤੇ ਕੱਲ੍ਹ ਨੂੰ ਕਰਾਂਗੇ ਤੇ ਪਿਛਲੇ
ਪਿਛਲੇ ਗਰਾਰੇ
ਪਿਛਲੇ ਗਰਾਰਿਆਂ ਦਾ ਤੇ ਵੁੱਲ ਪਿਨੀਅਨ ਦਾ
ਸੈੱਟ ਚੇਂਜ।
ਚੇਂਜ ਕਰਕੇ ਤੇ ਨਾਲ ਜੋੜ ਕੇ ਫੇਰ ਲਾਵਾਂਗੇ ਤੇ ਹੂਟਾ ਜੀ। ਥੱਲੜੀ ਗਰਾਰੀਆਂ ਫਿੱਟ ਹੋ ਗਈਆਂ ਵਾ ਤੇ ਉੱਪਰਲੀ ਰਹਿ ਗਈਆਂ ਵਾ।
ਉੱਪਰਲੀਆਂ ਰਹਿ ਗਈਆਂ, ਉੱਪਰਲੀਆਂ ਵੀ ਹੋ ਜਾਣੀਆਂ ਬਸ।
ਬਸ ਉੱਪਰਲੀਆਂ ਵੀ ਹੋਈਆਂ, ਲਓ ਤਿਆਰ ਪਈ ਛਾਬਟ ਉੱਦਾਂ, ਬਸ ਫਿੱਟ ਹੀ ਕਰਨੀ ਆ।
ਬਹੁਤੇ ਨਾ ਨਾ ਕੱਸਾਂ ਇਹਨਾਂ ਨੂੰ,
ਆਹ ਹਿਸਾਬ ਹਿਸਾਬ ਜਿਹਨਾਂ ਕੱਸੀ, ਬਾਹਲੇ ਨਾ ਕੱਸੀ। ਕੋਈ ਛੋਟਾ ਨੰਬਰ ਚੌਦਾਂ ਨੰਬਰ ਦੇ ਤਾਂ ਹੁੰਦੇ ਸਾਰੇ ਇਹ।
ਬਹੁਤ ਆਨੇ ਨੇ।
ਹਾਂ,
ਉੱਪਰਲਾ ਕਿੱਥੇ ਸੈੱਟ ਇਹਦਾ?
ਉੱਪਰਲਾ ਉਹ ਪਿਆ
ਹੈਂ, ਇਹ ਤਾਂ ਪਿਆ ਉੱਥੇ
ਆ ਪਿਆ। ਹਾਂ,
ਹੋ ਗਿਆ। ਆਪ ਆਪਾਂ ਫਿੱਟ ਕਰਤਾ,
ਆਹੋ ਆਪੇ ਕੀਤਾ ਮੇਰੇ ਖਿਆਲ ਚ ਤਾਂ।
ਯਕੀਨ ਜਿਹਾ ਨਹੀਂ ਹੋ ਰਿਹਾ,
ਹੈਂ, ਕਿਉਂ
ਉਮੀਦ ਨਹੀਂ ਸੀ ਨਾ।
ਉਮੀਦ ਨਹੀਂ ਸੀ?
ਲੋਕ ਨਿਕਲੂ ਤਾਂ ਨਾ ਚੱਜ ਨਾਲ ਬੈਠਾ ਨਾ।
ਮੈਂ ਕਿਹਾ ਤੂੰ ਟੋਚਨ ਪਾ ਕੇ ਦੇਖ ਲਗਾ ਉਹਨੂੰ ਖਿੱਚ ਕੇ।
ਆ ਵੀ ਬਾਜੀ ਪਾ ਕੇ ਦੇਖੇ ਟੋਜਨ, ਤੁਹਾਡੇ ਹੀ ਲੋਕ ਪਾਇਆ ਸੀ ਆ ਵੀ ਪੜਾਕ ਦੇ ਨਹੀਂ।
ਹੈਂ ਇਹ ਯਾਰ ਇਹ ਉਹ
ਹਜੇ ਹਜੇ ਤਾਂ ਟਰੈਕਟਰ ਚਾਲੂ ਨਹੀਂ ਕੀਤਾ, ਲੋਕ ਪਹਿਲਾਂ ਹੀ ਨਿਕਲ ਗਏ।
ਉਹ ਯਾਰ ਹੋ ਜਾਂਦਾ ਖਾਦੇ।
ਇਹ ਨਿਕਲਣਾ ਹੀ ਸੀਗਾ, ਲੋਕ ਵਿੰਗਾ ਹੋਇਆ।
ਹਾਂ, ਲੋਕ ਨਵਾਂ ਲਿਆ ਕੇ ਪਾਵਾਂਗੇ ਇਸੇ ਨੂੰ, ਇਹ ਤਾਂ ਪਿੱਛੋਂ ਪੈ ਜਾਣਾ। ਇਹਦੀ ਅਲਾਈਨਮੈਂਟ ਆਊਟ ਹੋਈ ਆ ਲੋਕ ਦੀ, ਇਹਦੀ ਅਲਾਈਨਮੈਂਟ ਕਰਨ ਵਾਲੀ ਆ।
ਅਲਾਈਨਮੈਂਟ ਇਹਦੀ ਆਊਟ ਹੋਈ ਆ।
ਹਾਂ
ਚੱਲ ਇੱਥੇ ਉੱਤੇ ਪਿਆ ਰਹਿੰਦਾ, ਚੇਤਾ ਰਹੂ।
ਹਾਂ
ਹੱਥੋਂ ਦਾ ਗੇਅਰ ਹੋਇਆ ਲੱਗਾ।
ਹੋਰ
ਉਹ ਯਾਰ ਉਹ ਖੋਲਿਆ ਨਹੀਂ ਨਾ ਸਟਾਰ ਵਾਡੀ ਹਜੇ
ਹਾਂ, ਉਹ ਕਰਾਉਨ ਖੋਲਣ ਵਾਲਾ ਆਪਣਾ ਨਾਲੋਂ ਕਰਾਉਨ ਉਹਦੇ ਹੀ ਪਿਆ ਹਲੇ।
ਖੋਲਣਾ ਆ ਉਹ।
ਤੇ ਹੁਣ ਇਹ ਫਿੱਟ ਕਰਕੇ ਤੇ ਤੁਹਾਨੂੰ ਟੱਕਰਦੇ ਆ, ਧੋ ਧੋ ਕੇ ਤੇ ਫਿੱਟ ਕਰਕੇ ਤੁਹਾਨੂੰ ਦਿਖਾਉਂਦੇ ਫਿਰ ਦੁਬਾਰਾ।
ਇਹਨੂੰ ਧੋਈਏ ਪਹਿਲਾਂ, ਧੋਈਏ ਇਹਨੂੰ। ਉਹ ਬਈ ਉਸਤਾਦ ਜੀ, ਜੈਨ ਕੱਟ ਉੱਥੇ ਚੱਕੋ ਕਰਤੇ ਲੱਗ ਗਏ
ਬਸ ਕੱਸਿਆ ਗਿਆ, ਰਹਿ ਗਈ ਗਿਆ ਰਹਿ ਗਏ ਜੈਨ ਜੂਨ ਪਾ ਕੇ ਤੇ ਬਾਬਾ ਬੰਦ ਵਲੌਗ
ਇਹਦਾ ਵਲੌਗ ਕਿੱਧਰ ਨੂੰ ਛੱਡਣਾ? ਇਹਦਾ ਵਲੌਗ ਕਿੱਧਰ ਨੂੰ ਛੱਡਣਾ jagroop?
ਹੈਂ। ਬਲੌਗ ਇਹਦਾ ਬਲੌਗ ਇਹਦਾ ਛੱਡ ਦੇਣਾ ਬਸ ਦੋ ਦਿਨਾਂ ਤੋਂ।
ਬਸ ਛੱਡ ਹੀ ਦੇਣਾ ਫੜਿਆ।
ਅਬ ਆਹੀ ਬਲੌਗ ਆਹੀ ਬਲੌਗ ਆਉਣਾ ਹੁਣ ਇਹ ਅੱਜ ਪਾਤਾ, ਯਾਨੀ ਕਿ ਕੱਲ੍ਹ ਨੂੰ ਆ ਜਾਣਾ ਇਹ ਰਾਤ ਨੂੰ। ਇਹ ਗਾਂ
ਚਿੱਟੀ ਟੂਬ ਵੀ ਲਾ ਦੇ ਦੋਨਾਂ ਪਾਸੇ, ਆਟੇ ਆਟੇ ਵੀ ਲਾ ਦੇ ਦੋਨਾਂ ਪਾਸੇ।
ਹੈਂ ਉਹ ਤਾਂ ਲਾਉਨੇ ਆ।
ਓਕੇ ਆ।
ਇਹ ਯਾਰ ਜ਼ਿਆਦਾ ਗਾਂਹ ਤੱਕ ਨਹੀਂ ਚੱਲ ਗਿਆ ਹੈਗਾ।
ਉਹ ਜਾਂਦਾ ਹੀ ਹੁੰਦਾ ਭਰਾ, ਕਹਿੰਦਾ ਜ਼ਿਆਦਾ ਗਾਂਹ ਤੱਕ ਨਹੀਂ ਚਲੇ, ਦੋ ਤਾਂ ਨਹੀਂ ਗਏ। ਬਾਅਦ
ਇੱਥੇ ਚੜ। ਆਹ ਕਦਾ ਗੁੱਸਾ ਜਿਹਾ ਹੋ ਗਿਆ।
ਇਹ 'ਚ ਦੂਜੇ ਰੂਲੇ ਆ, ਇਹ 'ਚ
ਉਹ ਪਾਤੀ।
ਇਹ ਦੂ ਹੈ ਰੂਲੇ ਕਿਹੜੇ?
ਰੂਲੇ ਆ, ਇਹ 'ਚ ਇਹ ਨੇ ਨੇ ਰਹਿਣੀ ਜਾਂਦੇ ਲੰਬੇ ਲੰਬੇ।
ਓਏ ਉਹ ਤਾਂ ਰੂਲੇ ਹੈਗੇ ਹੀ ਆ, ਉਹ ਤਾਂ ਪਤਾ ਹੀ ਆ।
ਹਾਂ,
ਇਹ ਤੇ ਦੂਜਾ ਕਰ ਮੇਰਾ ਵੀਰ, ਪਾਨਾ ਪਾ ਕੇ ਇਹਨੂੰ ਐਨ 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 ਕੱਸ ਦੇ ਜੀ।
ਕੀ ਕਰਾਂ ਇਹਨੂੰ ਜ਼ੋਰ ਹਲੇ ਮਾੜਾ ਮਾੜਾ ਕੱਸੀ ਤੇ ਜਾਣ ਹਨਾ ਇਹ ਢਿੱਲੇ ਬਰੋ।
ਹਾਂ
ਇਹ ਤਾਂ ਉਹ ਗੱਲ ਹੋਈ ਲੀਅਰ ਲੱਗੀ ਪੀਟੀ ਸ਼ਾਫਟ ਹਟਾਤੀ।
ਹੈਂ ਕਰਮਾਂ ਵਾਲਾ, ਇਹ ਕਰਮਾਂ ਵਾਲਾ, ਕਰਮਾਂ ਵਾਲੇ ਦੀ ਗੈਸ ਗੂਸ ਆ ਪਈ ਆ।
ਉਹ ਕਹਿੰਦਾ ਕਿ ਨਹੀਂ ਐਂ ਕਰਨਾ
ਕੋਈ ਨਹੀਂ, ਤੇਰੇ ਵੱਲ ਨੂੰ ਵੀ ਹੁੰਦੇ ਆ ਕੱਲ। ਲੋ ਜੀ, ਇੰਨਾ ਗੇਅਰ ਫਿੱਟ ਕਰਤਾ ਤੇ ਰੌਲਾ ਪੈ ਗਿਆ ਜਿਹੜੀ ਆਪਾਂ ਕੀਤਾ ਜੁਗਾੜ, ਛਾਵੜ ਦਾ ਇੰਨਾ ਫਰਕ ਪੈ ਗਿਆ, ਇਹ ਪਿੱਛੇ ਰਹਿਣ ਲੱਗ ਪਈ ਆ। ਠੋਕੇ ਤੇ ਚਲੋ ਜਾਣੀ ਥੋੜ੍ਹੀ ਜਿਹੀ ਗਾਂਹ ਨੂੰ ਜਾਣੀ ਆ। ਤੁਹਾਨੂੰ ਦਿਖਾਉਣਾ, ਉਹ ਨਾਲ ਨਹੀਂ ਅਜੇ ਲੱਗੀ ਆਪਣੇ। ਮੈਂ ਕਹਿੰਦਾ ਹੁਣ ਤੁਰ ਪਈ ਯਾਰ,
ਮਾ ਕੇ ਦੇਖੀ
ਲੈ ਤੁਰੀ ਆ ਉਹਦੇ ਅੱਗੇ ਨਾਲੋਂ।
ਥੱਲੇ ਦੇਖ, ਥੱਲੇ ਵੇਲ ਪੈ ਜਾਣਾ।
ਨਹੀਂ ਨਹੀਂ ਇਕੱਠੀ ਹੀ ਤੁਰੀ ਆ।
ਦੇਖਦਾ ਲਾਲਾ ਸੱਟ।
ਚੱਲ ਦੇਖਦਾ ਇੱਕ ਵਾਰੀ ਸੱਟ ਲਾ ਕੇ। ਕੋਈ ਸੁਰਤ ਨਹੀਂ ਗੀ, ਆਰਾਮ ਨਾਲ ਉੱਠ ਖੜਿਆ ਮਾਮਾ। ਮੰਨਿਆ ਥੱਕਿਆ ਆ, ਬੂਟ ਬਾਟ ਲਾ ਲਾ, ਉੱਤੇ ਹੋ ਜਾ ਚੱਜ ਨਾਲ। ਓਏ ਲੈ ਆ ਹੁਣ ਥੱਕਿਆ ਪਿਆ, ਬਸ ਹੋਈ ਪਈ ਆ। ਉਹ ਵੀ ਇਦਾਂ ਹੀ ਪੈ ਪੂ ਗਿਆ। ਲੋ ਉਹ ਵੀ ਪਿਆ ਆਰਾਮ ਨਾਲ। ਓਏ ਸਿੱਧਾ ਹੋ ਕੇ ਪੈ ਜਾ ਚੱਜ ਨਾਲ। ਗੱਦਾ ਲਿਆ ਕੇ ਦੇਵਾਂ ਦੂਜਾ? ਨਹੀਂ ਤਾਂ ਤੈਨੂੰ ਮੈਂ ਗੱਦਾ ਲਿਆ ਕੇ ਦਿੰਦਾ ਦੂਜਾ। ਟਾਈਮ ਕਿੰਨਾ ਹੋਇਆ? ਚਾਰ ਪੰਜ ਵੱਜ ਗਏ। ਫੋਨ ਕਿੱਥੇ ਤੇਰਾ?
ਹੂੰ
ਹਾਂ, ਮਾੜਾ ਟਾਈਮ ਚਾਰ ਵਜੇ। ਬਾਬਾ ਬਾਬਾ ਬੋਲ ਪਿਆ ਉਹਦੇ। ਉਹ ਆ ਮੀਂਹ ਨਾ ਜਾ, ਇਹਦਾ ਵੀ ਬਣਿਆ ਪਿਆ ਮੇਰੇ ਵਾਲੇ ਕਮਰੇ ਦਾ ਮੀਂਹ। ਉਹ ਗੱਦਾ, ਉਹ ਬੂਟ ਲਾ ਲਾ ਓਏ, ਬੂਟ ਲਾ ਲਾ, ਬੂਟ ਲਾ ਲਾ, ਮੈਂ ਤੈਨੂੰ ਗੱਦਾ ਲਿਆ ਕੇ ਦਿੰਦਾ। ਲਓ ਜੀ, ਮਹਿੰਦਰ ਦੀ ਕਰਤੀ ਫਿਟਿੰਗ ਸਟਾਰਟ ਅੱਜ। ਪੀਨੀਅਨ ਕਰਾਊਨ ਪੀਨੀਅਨ ਕਰੀ ਜਾਂਦੇ ਫਿੱਟ, ਸਾਰੇ ਸੈੱਟ ਨਵੇਂ ਪਾਏ ਇਹ, ਧੋ ਧੂ ਕੇ ਰੱਖੇ ਆ। ਹੁਣ ਮੁੰਡਾ ਮਗਲੈ ਲਾਈ ਜਾਂਦਾ ਨਾਲ ਦੀ ਨਾਲ। ਤੇ ਉਧਰੋਂ ਗੇਅਰ ਫਿਟਿੰਗ ਹੋ ਗਈ ਇਹਦੀ ਗੇਅਰ ਦੀ। ਆਂਡੀ ਉਂਡੀ ਐਨ ਸਾਫ ਪਈ ਹੈ। ਉਹ ਕਰਮਾਂ ਵਾਲਾ ਵੀ ਉਹ ਖੜਾ, ਉਹਦਾ ਨਾਂ ਰੱਖਦਾ ਸੱਚ ਕਰਮਾਂ ਵਾਲਾ, ਉਹਦਾ ਨਾਂ ਕਰਮਾਂ ਵਾਲਾ ਰੱਖਤਾ। ਉਹਦਾ ਛਪੰਜਾ, ਉਹਦਾ ਨਾਂ ਕਰਮਾਂ ਵਾਲਾ। ਕਰਮਾਂ ਵਾਲਾ ਕਹਿੰਦਾ ਕਿੱਥੇ ਖੜਾ ਏਦਾਂ, ਉਹ ਕਰਮਾਂ ਵਾਲਾ ਲੈ ਗਿਆ। ਆ ਲੈ। ਲਓ ਜੀ, ਇਹਦੀ ਟੈਸਟਿੰਗ ਕਰਨ ਗਏ ਸੀਗੇ, ਉਹ ਮਾਰੇ ਕਲੰਪ ਕਲੰਪ ਪੱਟ ਕੇ। ਇਹ ਸਟੀਲ ਦਾ ਹੀ ਪਾਵਾਂਗੇ ਹੁਣ, ਧੁਰ ਧਰੂ। ਤੇ ਚਲੋ ਆਹ ਬਲੌਗ ਇੱਥੇ ਐਂਡ ਕਰਦੇ। ਮਹਿੰਦਰੇ ਦਾ ਸਮਾਨ ਲੈਣ ਚੱਲੇ ਸੀਗੇ। ਅਗਲੇ ਬਲੌਗ 'ਚ ਉਹਦੀ ਟੈਸਟਿੰਗ ਦਿਖਾਉਂਦੇ। ਮਹਿੰਦਰਾ ਅੱਜ ਰਾਤ ਨੂੰ ਫਿੱਟ ਕਰ ਦੇਣਾ, ਕੱਲ੍ਹ ਨੂੰ ਚਲਾਉਣਾ ਹੁਣ ਉਹ। ਅਗਲਾ ਬਲੌਗ ਦੇਖਿਓ ਫਿਰ ਤੁਸੀਂ।